ਲਓ ਜੀ ਬਾਈ ਜੀ, Longowal Bakra Mandi ਚ ਆਏ ਹੋਇਆਂਗੇ, ਤੁਹਾਨੂੰ ਦਿਖਾਉਣ ਆਗੇ ਮੰਡੀ ਦਾ ਗੇੜਾ ਦੇ ਕੇ ਵੀ ਮੰਡੀ 'ਚ ਕੀ ਕੀ ਆਇਆ ਹੈਗਾ। ਪਹਿਲਾਂ ਤਾਂ ਇੱਧਰ ਬਾਈ ਜੀ ਨਿਗਾਹ ਮਾਰ ਦਿਓ, ਇਕੱਠ ਬਹੁਤ ਅੱਜ ਮੰਡੀ ਦੇ ਵਿੱਚ। ਜੇ ਮੰਡੀ ਦੀ ਗੱਲਬਾਤ ਕਰੀਏ ਬਾਈ ਜੀ, ਹੁੰਦੀ ਹੈਗੀ 3, 13 ਤੇ 26 ਤਰੀਕ ਨੂੰ ਹਨਾ। ਤੇ ਆਉਂਦਾ ਬਾਈ ਜੀ ਸਾਰਾ ਕੁਛ ਹੀ ਆ ਉਰੇ, ਬੱਕਰੀਆਂ ਵੀ, ਬੱਕਰੇ ਵੀ, ਬੱਚੇ ਵੀ, ਭੇਡਾਂ ਵੀ, ਖੱਸੀ ਵੀ, ਆਂਡੂ ਵੀ, ਹਰੇਕ ਤਰ੍ਹਾਂ ਦਾ ਯਾਨੀ ਕਿ ਉਰੇ ਜਾਨਵਰ ਜਿਹੜਾ ਆਉਂਦਾ ਹੈਗਾ। ਬਾਕੀ ਤੁਹਾਨੂੰ ਬਾਈ ਦਿਖਾਉਣਾ ਹੈਗੇ ਮੰਡੀ ਦੇ ਵਿੱਚ ਕੀ ਆ, ਗੇੜਾ ਦੇ ਕੇ
ਬਾਰੇ ਹਿਸਾਬ ਚ ਬਾਰੇ ਹੋ ਜੂ ਮੁੱਲ ਜ਼ਿਆਦਾ
ਦੇਖ ਵੀ ਇੱਧਰ ਚੱਲਦੇ ਫਿਰਦੇ ਸੌਦੇ ਹੋਈ ਜਾਂਦੇ ਨੇ। ਕੀ ਹੋ ਰਿਹਾ ਬਾਈ?
ਨਹੀਂ ਕਰਦਾ ਹੈ।
ਇਹ ਤਾਂ ਮੰਗਣੀ
ਦੱਸ ਬਈ ਕੀ ਮੰਗਿਆ ਦਾ?
ਮੰਗਿਆ ਦਾ ਕੁਛ ਨਹੀਂ ਬਾਈ, ਇਹ ਬਾਈ ਕਹਿੰਦਾ ਪੱਠ ਦੇ ਦੇ, ਮੈਂ ਕਿਹਾ ਯਾਰ ਮੈਂ ਦੇਣੀ ਨਹੀਂ, ਮੇਰਾ ਜੀ ਹਲੇ ਹੈ ਨਹੀਂ ਹੈ।
ਕਾਹ ਤੋਂ ਨਹੀਂ ਦੇ, ਕਾਹ ਤੋਂ ਨਹੀਂ ਦੇਣਾ? ਵੇਚਣ ਵਾਸਤੇ ਆਵੇਂਗਾ ਉਰੇ?
ਕਹਿੰਦਾ ਚੀਜ਼ ਆ ਬਾਈ ਵੇਚਣ ਵਾਸਤੇ ਅੱਜ ਵੇਚਤੀ, ਬੱਕਰੀ ਵੇਚਤੀ।
ਅੱਛਾ, ਬੱਕਰੀ ਵੇਚਤੀ।
ਹਾਂ
ਹੁਣ ਇਹਨਾਂ ਦਾ ਜੀ ਨਹੀਂ ਕਰਦਾ ਵੇਚਣ ਨੂੰ ਅਜੇ।
ਹਾਂ, ਇਹਨਾਂ ਨੂੰ ਜੀ ਨਹੀਂ ਕਰਦਾ ਹਲੇ
ਦਿਖਾ ਦੇ ਬੱਬੂ ਬਾਈ। ਬਾਈ ਕਹਿੰਦਾ ਵੀ ਇਹ ਵੇਚਣੀ ਨਹੀਂ ਹੈਗੀ।
ਬਾਈ। ਚੀਜ਼ ਬਾਈ ਵਧੀਆ ਯਾਰ, ਮੈਨੂੰ ਐ ਵੀ ਇਹ
ਤਾਂ ਵਧੀਆ ਦੇਖ
ਹਾਂ
2 ਮਹੀਨਿਆਂ ਨੂੰ ਇਹੀ ਰੱਖ ਕੇ ਇਹੀ ਸਾਲੀ ਵਧੀਆ ਸੂਪ ਹੋ ਗਈ, ਜਦੋਂ ਨਵੀਂ ਹੋ ਗਈ
ਤਾਂ ਹੀ ਤਾਂ ਕਹਿੰਦਾ ਸੀ ਦੇ ਦੇ।
ਹਾਂ, ਅੱਛਾ,
ਆਪੀ ਵਧੀਆ। ਬੱਕਰਾ 6 ਮਹੀਨਿਆਂ ਨੂੰ ਇਹ ਵਧੀਆ ਬੋਕ ਬਣ ਜਾਊ, ਤਾਂ ਹੀ ਜੀ ਨਹੀਂ ਕਰਦਾ ਵੀ ਹਲੇ ਤਾਂ ਘੱਟ ਨੇ, ਇਦੋਂ ਬਾਅਦ 6 ਮਹੀਨੇ ਹਾਂ ਖਰਚੇ ਜੋਗੇ ਇਹਨਾਂ
ਤਾਂ ਹੀ ਜੀ ਨਹੀਂ ਕਰ ਰਿਹਾ ਵੇਚਣ ਨੂੰ ਹੁਣ। ਪੈਸੇ ਵੱਟ ਲਏ ਜਿਹੜੇ ਵੱਟਣੇ ਦੀ ਮੈਨੂੰ ਲੱਗਦਾ
ਉਹ ਤੂੰ ਦੇ ਦੇ ਗਹਿਣੇ,
ਜੋਗੇ ਆ ਗਏ ਹੈ ਬਾਈ।
ਹੈਂ।
ਗਹਿਣੇ ਦੇ ਦੇ ਯਾਰ।
ਨਾ ਯਾਰ ਮੈਂ ਮੁੱਲ ਜ਼ਿਆਦੇ ਮੰਗਣਾ ਫਿਰ ਤੈਂ ਦੇਣਾ ਨਹੀਂ ਉਹਨਾਂ।
ਚੱਲ ਮੰਗ ਲਾ, ਦੇਖਿਆ ਜਾਊਗਾ।
ਕਿਉਂ ਬਈ ਮੰਗਦਾ ਤਾਂ ਮੈਂ ਤਾਂ 20,000 ਆ,
ਹੈਂ,
ਕੱਲੀ ਦਾ
20,000 ਕੱਲੇ ਦਾ। ਜਿੱਦੇ ਸੂਪ ਹੀ ਨਾ ਪਾਠੇ 30,000 ਦੀ 35 ਦੀ ਆਰਾਮ ਨਾਲ ਪੱਕਾ।
ਅਸੀਂ ਕਹੀਏ ਕੁਛ,
ਹਲੇ ਤਾਂ ਇਹਨੇ ਕੱਦ ਕਰਨਾ ਸਾਰੀ 9 ਮਹੀਨਿਆਂ ਦੀ ਆ।
ਅਸੀਂ ਕਹੀਏ ਕੁਛ?
ਕਹਿ ਦੇ, ਕਹਿ ਦੇ ਬਈ, ਕਹਿ ਦੇ।
ਅਸੀਂ 8000 ਰੁਪਇਆ ਦਿੰਦੇ ਆ, ਬੋਲ ਕਰ ਬਾਬਾ।
ਲੈ
ਨਾ ਨਹੀਂ ਕੋਈ ਨਾ, ਚੱਲ ਇਹ ਤਾਂ ਆਪਣਾ
ਪੂਰਾ ਪੱਕਾ ਮੁੱਲ ਲਾਇਆ।
ਉਹ ਚਲੋ ਉਹਦਾ ਮਰਜ਼ੀ ਹੁੰਦੀ ਆ।
ਉਹ ਵੀ ਗੱਲ ਮਜ਼ਾਕ ਦੀ ਗੱਲ ਰਹੀ। ਕਿਉਂ ਬਈ ਆਪਾਂ ਤੈਨੂੰ ਮਨ ਦੀ ਗੱਲ ਦੱਸਤੀ ਬਾਈ, ਐਵੇਂ ਕੀ ਫਾਇਦਾ ਗੱਲਾਂ ਕਰੀਆਂ ਦਾ ਬਾਲੀਆਂ ਦਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਚੱਲ ਇੱਕ ਵੇਚਤੀ, ਲੈ ਵੀ ਉਹ ਵੇਚਤੀ ਆ ਚਿੱਟੀ, ਲੈ ਵੀ ਆ ਚਿੱਟੀ ਵੇਚਤੀ ਬਾਈ ਨੇ ਨਾ।
ਇੱਕ ਵੇਚਤੀ ਬਾਈ, ਹਾਂ ਉਹ ਵੇਚਤੀ ਬਾਈ। ਹਾਂ ਬਾਈ ਵਧੀਆ ਦਿਨ, ਹਾਂ ਆਪ ਨੂੰ 2 ਸੂਏ ਦੇਗੀ, ਆਪਦਾ ਮੁੱਲ ਮੋੜ ਗਈ, ਜਿੰਨੇ ਦੀ ਲੈਤੀ ਸੀ ਉਨੇ ਦੀ ਹੁਣ ਵਿਕ ਗਈ, ਉਨੇ ਦੀ ਵਿਕ ਗਈ।
ਵਧੀਆ ਫਾਇਦਾ ਹੋ ਗਿਆ, ਵਧੀਆ ਠੀਕ। ਹਾਂ ਉਹਨਾਂ ਦੀ ਵੇਚਤੀ, ਸਹੀ ਗੱਲ।
ਐਵੇਂ ਕਹੀਏ ਨਾ 2 ਮੇਮਣੇ ਦੇਗੀ ਆਪਾਂ ਨੂੰ, ਇੱਕ 3 ਮੇਮਣੇ ਦੇਗੀ, ਇੱਕ ਪਹਿਲਾਂ ਦੇ ਦਿੱਤੀ ਵੇਚਤਾ ਤੀਗਾ, ਆ ਹੁਣ ਜਿੰਨੇ ਦੀ ਲੈਤੀ ਤੀ ਉਨੇ ਦੀ ਵੇਚਤੀ।
ਹਾਂ ਹਾਂ, ਉਹਨਾਂ ਦੀ ਵੇਚਤੀ ਆ।
11,000 ਦੀ ਲੈ ਕੇ ਆਇਆ ਤੀ, ਇਹਨੂੰ 10.5 ਦੀ ਦੇਤੀ।
ਹਾਂ ਚਲੋ ਠੀਕ ਆ ਬਾਈ, ਧੰਨਵਾਦ ਮਿੱਤਰਾ। ਲੈ ਵੀ ilti Lana dhuri ਜੀ। ਹਾਂ, ilti Lana dhuri. ਕਿਉਂ ਬਾਈ ਕੀ ਹਾਲ ਨੇ?
ਤੂੰ ਦੱਸ ਠੀਕ ਹੈ?
ਵਧੀਆ ਵਧੀਆ।
ਹੋਰ ਬਸ ਵੀਰੇ ਬਣ ਗਿਆ, ਇੱਕ ਬੱਟਾ ਲੱਗ ਗਿਆ।
ਕੀ ਬਣਿਆ ਅੱਜ, ਬਣਾਇਆ ਕਿ ਨਾ ਕੁਛ ਮੰਡੀ 'ਚ? ਇੱਕ ਬੱਟਾ ਲੱਗ ਗਿਆ।
ਹਾਂ ਹਾਂ, ਇੱਕ ਲੱਗ ਗਿਆ।
ਠੀਕ ਆ। ਫਾਇਦਾ ਹੁੰਦਾ ਮੰਡੀਆਂ ਦਾ ਕਿ ਨਾ?
ਬਹੁਤ ਫਾਇਦਾ ਯਾਰ, ਕਿਰਪਾ ਹੈ ਮਾਲਕ ਦੀ।
ਠੀਕ ਆ।
ਹਾਂ।
ਬਾਈ ਚਾਂਸ ਜੇ ਮੰਡੀਆਂ ਵੀ ਨਾ ਬੰਦ ਹੋ ਜਾਣ, ਜਿਵੇਂ ਹੁਣ ਰੌਲਾ ਪੈ ਰਿਹਾ ਵੀ ਮੰਡੀਆਂ ਬੰਦ ਕਰਨਗੇ, ਕੀ ਬਣੂ ਬਾਈ?
ਹੂੰ ਹੂੰ ਕੀ ਬਣੂ ਵੀਰੇ, ਸਾਡਾ ਕੰਮ ਵੀ ਖੜ ਜੂ ਯਾਰ, ਕੰਮ ਖੜ ਜੂ।
ਹੈਂ, ਕੰਮ ਖੜ ਜੂ ਹਨਾ।
ਹਾਂ, ਬਾਕੀ ਐਂ ਹੈਗਾ ਸਾਡਾ ਦਿਹਾੜੀ ਨਾਲੋਂ ਵਧੀਆ ਹੈ, ਊਂ ਮਸਲਾ ਵਧੀਆ ਹੈਗਾ, 1000 1500 ਰੁਪਇਆ ਬਣੀ ਜਾਂਦਾ ਹੈ ਮੰਡੀ 'ਚ।
ਹੂੰ, ਬਣੀ ਜਾਂਦਾ, ਸਹੀ।
ਹਾਂ ਹਾਂ, ਬਾਕੀ ਐਂ ਹੈਗਾ ਆਪਾਂ ਡੰਗਰ ਪਸ਼ੂ ਜੇ ਆਪਾਂ ਰੱਖਦੇ ਹਾਂ ਵਧੀਆ, ਉਹ ਵਧੀਆ ਪੈਸੇ ਵੀ ਦੇ ਜਾਂਦੇ ਆ।
ਔਖਾ ਹੋ ਜੂ ਨਾ ਜੇ ਮੰਡੀਆਂ ਬੰਦ ਹੋ ਗਈਆਂ। ਹੂੰ
ਜੇ ਕਦਰ ਵਾਲੇ ਡੰਗਰ ਰੱਖਦੇ ਹਾਂ, ਕੁਆਲਿਟੀ ਵਾਲੇ, ਉਹ ਵਧੀਆ ਰੁਪਈਆਂ 'ਚ ਵਿਕ ਵੀ ਜਾਂਦੇ ਨੇ ਗਾਂ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤਾਂ ਆਪ 'ਤੇ ਡਿਪੈਂਡ ਹੈ, ਦਿਹਾੜੀ ਹੈ, ਬਾਕੀ ਬੰਦੇ ਤੇ ਆਪ 'ਤੇ ਡਿਪੈਂਡ ਹੈ ਯਾਰ ਸਾਰੀ ਗੱਲ ਤਾਂ।
ਦਿਹਾੜੀ ਉਹ ਇੱਕ ਤਰ੍ਹਾਂ ਦੀ ਇਹ ਵੀ ਹੈ ਨਾ। ਅੱਛਾ ਠੀਕ ਆ, ਆਪ ਤੇ ਡਿਪੈਂਡ ਆ।
ਹਾਂ, ਜੇ ਵਧੀਆ ਚੀਜ਼ ਰੱਖਾਂਗੇ ਵਧੀਆ ਰੁਪਈਏ ਵੱਟਾਂਗੇ, ਹੈ ਨਾ ਗੱਲ।
ਸਹੀ ਗੱਲ ਹੈ। ਠੀਕ ਆ ਵੀ ਮਿੱਤਰ, ਧੰਨਵਾਦ ਕਰਦੇ ਆ ਬਈ।
ਠੀਕ।
ਆ ਜਾਓ ਮਿੱਤਰੋ, ਇੱਧਰ ਦੀ ਆ ਜਾਓ, ਰਾਹ ਗੇੜਾ ਦਿੰਨੇ ਇੱਧਰ ਦੀ। ਦੇਖ ਸਕਦੇ ਹੋ ਬਈ ਵਿੱਚ ਦੀ ਨਾ ਹੁਣ ਰੌਲਾ ਜਿਹਾ ਪਿਆ ਪਿਆ ਵੀ ਮੰਡੀਆਂ ਦਾ ਥੋੜਾ ਜਿਹਾ ਵੀ, ਬਾਕੀ ਦੇਖਦੇ ਆ ਵੀ ਕੀ ਬਣਦਾ ਬਈ, ਕੀ ਗੱਲਬਾਤ ਬਣੂਗੀ ਨਾ। ਤੇ ਆ ਬਾਈ ਮੈਨੂੰ ਲੱਗਦਾ ਚੱਲੇ ਨੇ, ਕਿਉਂ ਬਾਈ?
ਹਲੇ ਤਾਂ ਇੱਥੇ ਆ ਜੀ।
ਇੱਥੇ ਹੋਗੇ? ਕਿੱਥੋਂ ਆਏ ਹੋ ਬਾਈ?
ਕੋਟੜੇ ਤੋਂ ਆਏ ਬਾਈ।
ਕਿੱਥੋਂ?
ਕੋਟੜੇ ਤੋਂ।
ਕੋਟੜੇ ਤੋਂ। ਲੈ ਵੀ ਦੇਖ ਸਕਦੇ ਹੋ ਗੱਡੀ ਚ ਆਈ ਨੇ ਆਲਟੋ 'ਚ ਬੱਕਰੀਆਂ ਨਾ, ਵੱਡੀਆਂ ਗੱਲਾਂ ਬਾਤਾਂ ਹੋ ਗਈਆਂ ਬੱਕਰੀਆਂ ਦੀਆਂ ਹੁਣ। ਵਿੱਚੇ ਕੱਖ ਬਾਈ ਗੱਡੀ ਤੇ ਦੇਖ ਸਕਦੇ ਹੋਗੇ। ਕਿੱਥੇ ਬਿਠਾਈਆਂ ਤੇ ਬਾਈ ਇਹ?
ਉਹ ਵਿੱਚ
ਇਹ ਅੱਗੇ ਸੀਟ ਤੇ ਹੈ। ਏਸੀ ਲੱਗਿਆ ਹੋਇਆ ਸੀ ਕਿ ਨਾ?
ਇਹ ਬਿਨਾਂ ਏਸੀ ਤੋਂ ਬਾਈ।
ਬਿਨਾਂ ਏਸੀ ਤੋਂ ਨਾ, ਏਸੀ ਨਹੀਂ ਲੱਗਿਆ ਹੋਇਆ ਸੀਗਾ। ਲੈ ਵੀ ਮਿੱਤਰੋ ਆ ਜਾਓ। ਤੇ ਦੇਖ ਸਕਦੇ ਹੋ ਬਾਈ ਮੰਡੀਆਂ ਦੇ ਵਿੱਚ ਬਾਈ ਗਰੀਬ ਵਾਸਤੇ ਵਧੀਆ ਨੇ ਮੰਡੀਆਂ। ਕਿਉਂ ਬਾਈ ਮਿੱਤਰਾ?
ਵਧੀਆ ਜੀ।
ਕੀ ਹਾਲ ਹੈ ਬਾਬਾ ਜੀ?
ਠੀਕ ਹੈ ਜੀ, ਠੀਕ।
ਕਿੱਥੋਂ ਆਏ ਹੋ?
ਗੁੱਜਰਾਂ ਤੋਂ ਜੀ।
ਗੁੱਜਰਾਂ ਤੋਂ।
ਹਾਂਜੀ।
ਠੀਕ ਆ। ਬਣਿਆ ਕੁਛ ਅੱਜ ਕਿ ਨਾ?
ਇੱਕ ਵੇਚਤੀ, ਇੱਕ ਖੜੀ ਹੈ।
ਦਿਖਾਇਓ ਮਾੜਾ ਅੱਗੇ ਕਰਕੇ। ਲੈ ਵੀ ਇੱਕ ਵੇਚ ਗਿਆ ਬਾਬਾ, ਕਹਿੰਦਾ ਮੈਂ ਗੁੱਜਰਾਂ ਤੋਂ ਆਇਆਗਾ, ਇੱਧਰ ਭਵਾਨੀਗੜ੍ਹ ਕੋਲ ਕਣੀ ਹੋ। ਠੀਕ ਆ, ਚਲੋ ਲੈ ਜਾਓ ਬਾਬਾ। ਹਾਂਜੀ ਬਾਈ, ਕੀ ਹਾਲ ਚਾਲ ਨੇ?
ਵਧੀਆ ਜੀ।
ਕਿਹੜਾ ਪਿੰਡ ਆ?
ਹੱਥਣ ਜੀ।
ਹੱਥ ਨਾ। ਠੀਕ ਆ। ਫਾਇਦਾ ਹੁੰਦਾ ਮੰਡੀਆਂ ਜਾ ਕੇ ਜਾਂ ਨਹੀਂ ਬਾਈ?
ਬਹੁਤ ਫਾਇਦਾ ਹੁੰਦਾ ਜੀ।
ਬਹੁਤ ਫਾਇਦਾ ਹੁੰਦਾ।
ਹਾਂਜੀ ਹਾਂਜੀ।
ਠੀਕ ਆ। ਜੇ ਬੰਦ ਹੋ ਗਿਆ ਭਲਾ ਬਾਈ ਫੇਰ ਕੀ ਬਣੂਗਾ?
ਫਿਰ ਜੀ ਦਿਹਾੜੀ ਕੰਮ ਕਰਾਂਗੇ ਜੀ।
ਫੇਰ ਦਿਹਾੜੀ ਕਰ ਲਓਗੇ।
ਹਾਂਜੀ ਹਾਂਜੀ।
ਠੀਕ ਹੈ। ਇੱਧਰ ਕਿੰਨਾ ਟਾਈਮ ਹੋ ਗਿਆ ਮੰਡੀਆਂ ਚ ਆਉਂਦਿਆਂ ਨੂੰ?
ਸਾਨੂੰ ਹੋ ਗਏ 7-8 ਸਾਲ ਹੋ ਗਏ ਜੀ।
7-8 ਸਾਲ ਹੋ ਗਏ। ਠੀਕ ਆ। ਤੁੰਗਲ ਤੋਂ ਚੱਲੇ ਹੋਏ ਹੋ?
ਹਾਂਜੀ ਹਾਂਜੀ ਹਾਂਜੀ।
ਤੁੰਗਲ ਤੋਂ ਚੱਲੇ ਹੋਏ ਨਾ। ਠੀਕ ਆ ਬਾਈ, ਧੰਨਵਾਦ ਜੀ।
ਚੰਗਾ ਜੀ।
ਲੈ ਵੀ ਆ ਬਾਈ ਵੀ ਆਉਂਦੇ ਨੇ ਮੰਡੀ 'ਚ, ਗੱਲਬਾਤ ਕਰਦੇ। ਬਾਈ ਕੀ ਹਾਲ ਨੇ?
ਠੀਕ ਆ ਬਾਈ।
ਅਰੇ ਆ ਜਾ, ਕਿੱਥੋਂ ਆਇਆ ਓਏ?
ਮੈਂ ਮੁਲਵਾਲ ਤੋਂ ਬਾਈ।
ਮੁਲਵਾਲ ਤੋਂ।
ਹਾਂ ਜੀ।
ਠੀਕ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਇਹ ਕਰਦੇ ਨੂੰ ਬਾਈ?
ਕੰਮ ਪਤਾ ਨਹੀਂ ਅਜੇ ਮੈਨੂੰ।
ਹੈਂ? ਇਹਨੂੰ ਕੰਮ ਨੂੰ ਕਿੰਨਾ ਟਾਈਮ ਹੋ ਕਰਦੇ ਨੂੰ?
ਆਹ ਹੁਣੀ ਲੈਤੀ ਹਜੇ ਤਾਂ ਜੀ।
ਅੱਛਾ, ਹੁਣੀ ਲਈ ਹੈਗੀ।
ਹਾਂ ਜੀ।
ਠੀਕ ਆ। ਮੰਡੀਆਂ 'ਚ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੰਡੀਆਂ 'ਚ ਹੋ ਗਿਆ 3-4 ਸਾਲ ਹੋ ਗਏ।
ਠੀਕ ਆ। ਫਾਇਦਾ ਹੁੰਦਾ ਮੰਡੀ 'ਚ ਆ ਕੇ ਬਾਈ?
ਮੰਡੀ 'ਚ ਫਾਇਦਾ ਹੁੰਦਾ।
ਵਧੀਆ ਫਾਇਦਾ ਹੁੰਦਾ ਹੈ। ਠੀਕ ਆ। ਰੁਜ਼ਗਾਰ ਚੱਲੀ ਜਾਂਦਾ ਨਾ ਵਧੀਆ। ਠੀਕ ਆ। ਪੜ੍ਹਾਈ ਤਾਂ ਨਹੀਂ ਕਰੀ ਹੋਈ?
ਬਾਈ ਵੀਰੇ 12ਵੀਂ ਹੈ ਜੀ। ਲੱਗਿਆ ਹੋਇਆ, ਹਾਂ, ਕਾਲਜ ਲੱਗਿਆ ਹੋਇਆ।
12ਵੀਂ 'ਚ? ਅੱਛਾ, ਕਾਲਜ ਲੱਗਿਆ ਹੋਇਆ। ਠੀਕ ਆ ਵੀ ਮਿੱਤਰ। ਤੇ ਇਹ ਫਿਰ ਨਾਲ ਨਾਲ ਚੱਲਦਾ ਹੈ?
ਹਾਂ ਜੀ, ਜਦੋਂ ਵਿਹਲੇ ਹੁੰਦੇ ਆ ਜੀ ਉਦੋਂ ਆ ਜਾਂਦੇ।
ਪੱਕੇ ਤੌਰ ਵਿਹਲੇ ਤੌਰ ਤੇ ਇੱਧਰ ਹੈ। ਨਹੀਂ ਫਿਰ ਉਹ ਮੁੰਡਾ ਹੁੰਦਾ ਗਾ ਹੈਂ?
ਉਹਦਾ ਡੈਡੀ ਹੈਗਾ ਜੀ, ਉਹ ਡੈਡੀ ਜਾਂਦਾ ਹੁੰਦਾ ਜੀ।
ਅੱਛਾ ਅੱਛਾ, ਠੀਕ ਆ। ਫਿਰ ਅੱਜ ਮੰਡੀ 'ਚ ਆ ਗਿਆ, ਅੱਜ ਵਿਹਲੇ ਦੀ ਹੈ।
ਹੋਰ।
ਚੱਲ ਠੀਕ ਆ ਵੀ ਮਿੱਤਰ। ਪਹਿਲਾਂ ਗੋਲੀ ਵਾਲਾ ਬੱਤਾ, ਗੋਲੀ ਵਾਲਾ ਬੱਤਾ ਚੱਲਦਾ ਹੁੰਦੀ ਆ। ਚੱਲ ਆ ਜਾ ਬਈ, ਲੈ ਵੀ ਆ ਜਾਓ, ਨੂੰ ਦਿਖਾਉਣੇ ਆਗੇ। ਇੱਧਰ ਸੌਦਾ ਕਰਨ ਲੱਗਿਆ ਪਿਆ ਬਈ ਚਰਨਾ। ਕਿਉਂ ਚਰਨੇ, ਬਣੀ ਗੱਲਬਾਤ ਕੋਈ?
ਠੀਕ ਠਾਕ ਬਾਈ ਜੀ। ਹਾਂ, ਗੱਲ ਇਹ ਹੋ ਸਕਦਾ ਵੀ ਨਾ ਬਣੇ।
ਸਹੀ ਗੱਲ ਆ। ਕਿੰਨੀਆਂ ਵੇਚ ਗਿਆ?
ਚਾਰ ਵੇਚਤੀਆਂ ਵੀਰੇ।
ਚਾਰ ਵੇਚਤੀਆਂ।
ਹਾਂ, ਸਮਾਂ ਹਜੇ ਬਹੁਤ ਪਿਆ ਬਾਈ ਆਪਣੇ।
ਲੈ ਵੀ ਸਮਾਂ ਪਿਆ ਬਈ ਅਜੇ। ਠੀਕ ਹੈ ਜੀ। ਤੇ ਚਰਨਾ ਆਉਂਦਾ ਗਾ ਆਏ ਮੰਡੀ।
ਆਈ ਮੰਡੀ ਆਉਂਦੇ ਆ ਵੀਰੇ ਆਪਾਂ, 3 ਕੁ ਤਰੀਕ ਵਾਲੀ ਕਦੇ ਮਿਸ ਹੋ ਜਾਂਦੀ ਹੈਗੀ, ਕੰਮ ਨਹੀਂ ਹਲੇ ਹੁੰਦਾ।
ਹਾਂ, ਵਧੀਆ ਵੇਚ ਕੇ ਜਾਂਦਾ ਨਾ। ਉਰੇ ਆਈ ਮਾੜਾ ਯਾਰ।
ਹਾਂ ਜੀ ਹਾਂ ਵੀਰੇ।
ਹਾਂ, ਸਾਰੀਆਂ ਮੰਡੀਆਂ ਤੇ ਆਉਂਦਾ ਬਾਈ।
ਹਾਂ ਜੀ ਹਾਂ, ਸਾਰੀਆਂ ਮੰਡੀਆਂ ਤੇ ਵੀਰੇ,
ਵਧੀਆ ਫਾਇਦਾ ਹੁੰਦਾ ਬਾਈ ਮੰਡੀਆਂ ਦੇ ਵਿੱਚ,
ਮੰਡੀਆਂ ਤੇ ਵੀ ਫਾਇਦਾ ਵੀਰੇ, ਘਰੇ ਵੀ ਫਾਇਦਾ ਆ।
ਘਰੇ ਵੀ ਫਾਇਦਾ ਹੈਗਾ।
ਟਾਈਮ ਪਾਸ ਕਰਨਾ ਬਾਈ, ਜਿਵੇਂ ਮਰਜ਼ੀ ਲਾਈ ਚੱਲੋ।
ਜਿਵੇਂ ਬਿਨਾਂ ਜਿਵੇਂ ਹੁਣ ਰੌਲਾ ਪੈ ਰਿਹਾ ਵੀ ਉਹ ਕਰਨਗੇ, ਮੰਡੀਆਂ ਬੰਦ ਕਰਨਗੇ ਬਈ, ਕੀ ਬਣੂਗਾ ਫਿਰ ਬਈ ਜੇ ਮੰਡੀਆਂ ਬੰਦ ਹੋ ਗਈਆਂ ਫਿਰ?
ਦੇਖੋ ਬਾਈ ਜੀ, ਕੋਈ ਵੀ ਕੰਮ ਆ, ਕੰਮ ਚੱਲਦੇ ਹੀ ਰਹਿੰਦੇ ਹੁੰਦੇ ਨੇ, ਠੀਕ ਆ ਜੀ।
ਚੱਲਦੇ ਰਹਿੰਦੇ ਨੇ।
ਬੰਦ ਹੋ ਗਈ ਇਹਦੇ ਨਾਲ ਆ, ਜੇ ਹੁਣ ਗਰੀਬ ਬੰਦਿਆਂ ਦਾ ਧੰਦਾ ਚੱਲ ਰਿਹਾ ਹੈਗਾ।
ਹੂੰ ਹੂੰ ਗਰੀਬਾਂ ਦਾ ਧੰਦਾ ਚੱਲਦਾ, ਉਹ ਬੰਦ ਹੋ ਜਾਊਗਾ।
ਹੁਣ ਇੱਕ ਬੰਦੇ 'ਚ ਗੁੰਜਾਇਸ਼ ਹੁੰਦੀ ਆ ਵੀਰੇ 10,000 ਦੀ, ਇੱਕ 'ਚ ਗੁੰਜਾਇਸ਼ ਆ 2000 ਦੀ। ਜਿਹੜਾ ਬੰਦਾ ਉਰੇ 2000 ਵੀ ਲੈ ਕੇ ਆਏਗਾ, ਉਹ 5-400 ਲੈ ਕੇ ਜਾਊਗਾ।
ਲੈ ਕੇ ਜਾਊਗਾ ਜੀ।
ਗਰੀਬ ਬੰਦੇ ਦੀ ਰੋਟੀ ਦਾ ਰੁਜ਼ਗਾਰ ਆ ਬਾਈ ਇਹ, ਠੀਕ ਆ ਜੀ।
ਸਹੀ ਗੱਲ ਹੈ, ਤਾਂ ਗੱਲ ਹੈਗੀ ਹੈਗੀ।
ਹੋਰ ਐਡੀਆਂ ਪ੍ਰਾਪਰਟੀਆਂ ਨਹੀਂ ਹੁੰਦੀਆਂ ਬਾਈ ਇਹ ਚੀਜ਼ਾਂ ਦੇ ਵਿੱਚ।
ਸਹੀ ਗੱਲ ਹੈ ਬਈ, ਜਿੱਦੇ ਦੀਆਂ ਮੰਡੀਆਂ ਚਾਲੂ ਹੋਈਆਂ ਨੇ ਵਧੀਆ ਰੁਜ਼ਗਾਰ ਮਿਲਿਆ ਲੋਕਾਂ ਨੂੰ, ਹਨਾ।
ਹਾਂਜੀ ਹਾਂ ਜੀ, ਹਾਂ ਜੀ ਹਾਂ। ਹੁਣ ਦੇਖੋ ਜੀ, ਕਈ ਵਾਰੀ ਮਾਤੜ ਬੰਦਾ ਹੁੰਦਾ ਆ, ਹੁਣ ਆਹ ਲਾਣੇਦਾਰ ਹੀ ਖੜਿਆ ਮੰਨ ਲਓ ਤੁਸੀਂ, ਇਹਦੇ 'ਚ ਅੱਜ 50,000 ਦੀ ਗੁੰਜਾਇਸ਼ ਨਹੀਂ ਹੈਗੀ।
ਹੂੰ ਨਹੀਂ ਹੈਗੀ।
ਇਹ 5000 ਲੈ ਕੇ ਕੋਈ ਮੇਮਣੀ ਵੀ ਪਾਲ ਕੇ ਆਪਦਾ ਕੰਮ ਚਲਾ ਸਕਦਾ ਬਾਈ, ਠੀਕ ਆ ਜੀ ਗੱਲ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਇਹਦੇ ਕੋਲੇ 50,000 ਹੋਵੇ ਨਾ ਤਾਂ ਕੰਮ ਚੱਲੇ ਨਾ ਵੀਰੇ, ਠੀਕ ਆ ਜੀ।
ਕੰਮ ਚੱਲਿਆ, ਸਹੀ ਗੱਲ।
ਇਹ 5000 ਨਾਲ ਵੀ ਇਹ ਲੈਣ ਦੇ ਵਿੱਚ ਵੜ ਸਕਦਾ ਬਾਈ ਜੀ।
ਗਰੀਬਾਂ ਵਾਲਾ ਧੰਦਾ ਵਧੀਆ ਧੰਦਾ ਨਾ, ਚੱਲਦਾ ਰਹਿਣਾ ਚਾਹੀਦਾ ਗਾ, ਕਿਉਂਕਿ ਇਹਦੇ ਨਾਲ ਬਈ ਕਾਫੀ ਬੰਦੇ ਜੁੜੇ ਹੋਏ ਨੇ ਦੇਖਿਆ ਜਾਵੇ ਨਾ, ਜਿਵੇਂ ਦੁਕਾਨਾਂ ਵਾਲੇ ਹੋ ਗਏ ਦੇਖੋ, ਹਰੇਕ, ਹਾਂ ਹਰੇਕ ਦਾ ਰੁਜ਼ਗਾਰ ਚੱਲਦਾ ਗਾ।
ਇਹ ਗਰੀਬਾਂ ਵਾਲਾ ਧੰਦਾ ਬਾਈ ਜੀ। ਹਾਂ ਜੀ ਹਾਂ, ਹਾਂ ਜੀ, ਬਿਲਕੁਲ ਜੀ ਬਾਈ ਜੀ। ਹਾਂਜੀ ਹਾਂਜੀ, ਹਰੇਕ ਬੰਦੇ ਦਾ ਬਾਈ ਰੁਜ਼ਗਾਰ ਚੱਲ ਰਿਹਾ ਹੈਗਾ, ਠੀਕ ਆ ਜੀ ਗੱਲ। ਚਲੋ ਆਪੋ ਆਪਦੀ ਸਮਝ ਹੁੰਦੀ ਆ ਬਾਈ ਜੀ, ਆਪਾਂ ਤਾਂ ਇਹ ਵੀ ਨਹੀਂ ਗੱਲ ਕਹਿੰਦੇ, ਠੀਕ ਆ ਜੀ ਗੱਲ।
ਹੂੰ ਹੂੰ
ਆਪੋ ਆਪਦੀ ਸੋਚ ਹੁੰਦੀ ਆ ਵੀਰੇ।
ਸੋਚ ਹੁੰਦੀ ਹੈਗੀ।
ਹਾਂਜੀ,
ਚਲ ਠੀਕ ਆ ਚਰਨੇ ਬਾਈ, ਧੰਨਵਾਦ ਕਰਦੇ ਆ ਬਾਈ।
ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ।
ਚਲੋ ਆਜੋ ਅੱਗੇ ਚੱਲਦੇ ਆ। ਲੈ ਵੀ ਮੰਡੀ 'ਚ ਕੁੱਤੇ ਵੀ ਆਉਂਦੇ ਨੇ ਨਾ, ਦੇਖ ਸਕਦੇ ਹੋ, ਨਿਗਾਹ ਮਾਰ ਸਕਦੇ ਹੋ ਬਾਈ ਨਾ, ਕੁੱਤੇ ਵੀ, ਮੁਰਗੇ ਵੀ, ਬੱਕਰੇ ਵੀ, ਬੱਕਰੀਆਂ ਵੀ, ਸਾਰਾ ਕੁਝ ਆਉਂਦਾ ਹੈਗਾ। ਬਾਈ ਕੀ ਹਾਲ ਨੇ, ਕਿੱਥੋਂ ਆਏ ਹੋ ਬਾਈ?
ਵਧੀਆ ਵੀਰੇ। ਢੱਡਰੀਆਂ ਦਾ ਵੀਰੇ।
ਲੈ ਵੀ ਦਿਖਾ ਦੇ ਬਾਈ, ਕਿਹੜੀ ਨਸਲ ਆ ਬਾਈ ਇਹ?
ਇਹ ਉਹ ਬਾਈ ਨੂੰ ਪਤਾ ਹੈਗਾ ਜੀ, ਉਹ ਜ਼ਿਆਦਾ ਤੌਰ ਤਾਂ ਉਹ ਕੁੱਤੇ ਉਹੀ ਵੇਚਦੇ ਨੇ।
ਅਸੇ ਬਾਈ ਹੈ। ਕੀ ਹਾਲ ਨੇ ਬਾਈ, ਕਿਹੜੀ ਨਸਲ ਆ ਜੀ ਇਹ?
ਵਧੀਆ ਜੀ। ਪਪੇਰ ਨੇ ਜੀ।
ਪਪੇਰੀਅਨ ਆ। ਤੇ ਉਹ ਬੱਚੇ
ਉਹ ਪਪੇਰਨ ਦੇ ਨੇ ਵੀਰੇ।
ਇਹਦੇ ਨੇ ਕਿ ਕਿਸੇ ਹੋਰ ਦੇ ਨੇ?
ਨਾ, ਹੋਰ ਦੇ।
ਅੱਛਾ ਹੋਰ ਦੇ ਨੇ। ਕਿੰਨੇ ਕਿੰਨੇ ਟਾਈਮ ਦੇ ਬੱਚੇ ਹੋ ਗਏ ਬਾਈ? ਉਹ ਸਾਈਡ ਮਹੀਨੇ ਕੁ ਦੇ ਹੋ ਗਏ।
ਮਹੀਨੇ ਦੇ ਹੋ ਗਏ ਵੀਰੇ।
ਕੀ ਮੰਗੇ ਇਹਨਾਂ ਦਾ?
3500 ਜੀ।
ਇੱਕ ਦਾ। ਲੈ ਵੀ 3500 ਰੁਪਏ ਦਾ ਬੱਚਾ ਕਹਿ ਰਿਹਾ ਬਾਈ, ਦੇਖ ਸਕਦੇ ਹੋਗੇ। ਕੀ ਕੀ ਨੇ ਬਾਈ ਇਹ, ਮੇਲ ਫੀਮੇਲ?
ਦੋ ਕੁੱਤੇ ਨੇ, ਇੱਕ ਕੁੱਤੀ ਹੈ।
ਲੈ ਵੀ ਦੋ ਕੁੱਤੇ ਨੇ, ਇੱਕ ਕੁੱਤੀ ਹੈਗੀ, ਦੋ ਮੇਲ ਇੱਕ ਫੀਮੇਲ। ਕੁਛ ਲੱਗਿਆ ਰੇਟ ਬਾਈ?
ਨਾਲ ਲੱਗੇ।
ਹਜੇ ਲੱਗਿਆ ਨਹੀਂ ਹੈ ਨਾ। ਚੱਲ ਠੀਕ ਆ ਬਾਈ, ਧੰਨਵਾਦ। ਤੇ ਬਾਈ ਦੇਖ ਲਓ ਮੁਰਗੇ ਵੀ ਆਉਂਦੇ ਨੇ ਉਰੇ ਤੇ ਕੁੱਤੇ ਵੀ ਆਉਂਦੇ ਨੇ ਨਾ, ਹਰੇਕ ਤਰ੍ਹਾਂ ਦਾ ਜਾਨਵਰ ਬਾਈ ਮੰਡੀ ਤੇ ਜਿਹੜਾ ਵਿਕਣ ਨੂੰ ਆਉਂਦਾ ਬਾਈ, ਦੇਖ ਸਕਦੇ ਹੋਗੇ। ਤੇ ਆਹ ਬਾਈ ਗਾਨੀ ਵਾਲੇ ਬਾਈ, ਕੀ ਹਾਲ ਨੇ ਜੀ?
ਠੀਕ ਆ ਜੀ।
ਠੀਕ ਠਾਕ ਹੋ?
ਹਾਂ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲ ਰਿਹਾ ਕੰਮ ਕਾਰ?
ਇਹ ਚਲਾ ਦਿਓ ਜੀ ਹੁਣ ਤੁਸੀਂ।
ਕੀ ਕੀ ਹੁੰਦਾ ਆਪਣੇ ਕੋਲੇ?
ਆਪਣੇ ਕੋਲ ਆ ਬੱਕਰੀਆਂ ਦਾ ਸ਼ਿੰਗਾਰ ਆ ਜੀ।
ਆਏ ਬੱਬੂ ਉੱਥੇ ਆਇਆ ਅੱਗੇ ਮਾੜਾ ਜਿਹਾ ਹੈਂ।
ਬੱਕਰੀਆਂ ਦਾ ਸ਼ਿੰਗਾਰ ਆ ਜੀ।
ਲੈ ਵੀ ਬੱਕਰੀਆਂ ਦਾ ਸ਼ਿੰਗਾਰ ਹੁੰਦਾ ਗਾ ਨਾ, ਜਿਵੇਂ ਬਾਈ ਜਨਾਨੀ ਨੂੰ ਉਹ ਕਰਨ ਵਾਸਤੇ ਹਨਾ, ਸਜਣ ਵਾਸਤੇ ਬਿਊਟੀ ਪਾਰਲਰ ਜਾਣਾ ਪੈਂਦਾ, ਬੰਦੇ ਨੂੰ ਜਾਣਾ ਪੈਂਦਾ ਹਨਾ, ਉਸੇ ਤਰ੍ਹਾਂ ਬੱਕਰੀਆਂ ਦਾ ਕੰਮ ਹੁੰਦਾ ਆ।
ਹਾਂ ਜੀ, ਹਾਂ ਹਾਂ, ਉਹੀ ਚੀਜ਼ ਆ ਜੀ ਉਹ ਸਾਡੇ ਕੋਲ ਆ। ਹਾਂ ਜੀ, ਆਹ ਗਾਨੀਆਂ ਨੇ ਜੀ, ਆਹ ਹੱਥ ਆ ਜੀ, ਆਹ ਕੁੱਤੇ ਦੇ ਲਾਉਣ ਵਾਲਾ, ਆਹ ਪਤੀਲੀ ਆ ਜੀ ਚਾਹ ਵਾਲੀ।
ਦਿਖਾ ਦੇ ਬੱਬੂ ਸਾਰਾ, ਇਹ ਵੀ ਸਾਜੋ ਸਿੰਗਾਰ ਦੇਖ ਸਾ, ਬਹਿ ਕੇ ਦਿਖਾ ਦੇ ਸਮਾਰ ਕੇ।
ਇਹ ਚਲਾਉਣਾ ਕੰਮ ਆਪਣੇ ਦਿਖਾ ਕੇ ਚਲਾ।
ਚਾਹ ਵਾਲੀ ਪਤੀਲੀ, ਪਤੀਲੀ ਦਿਖਾ ਜਗਾ ਚੱਕ ਕੇ ਮੈਨੂੰ।
ਆਹ ਚੱਕੋ ਜੀ, ਆਹ ਦੇਖੋ ਜੀ, ਆਹ ਪਤੀਲੀ ਆ ਜੀ, ਇਹ 1200 ਚ ਆ ਜੀ ਇਹ।
ਲੈ ਵੀ ਮਿੱਤਰੋ, ਆਹ ਪਤੀਲੀ ਆ ਸਿਰਫ 1200 ਚ। ਦਿਖਾਈ ਮਨ, ਹਲਕੀ ਹੋਊ ਮੈਨੂੰ ਲੱਗਦਾ ਇਹ।
ਹਾਂ ਜੀ, ਇੱਧਰ ਹਾਂ ਭਾਰੀ ਆ ਜੀ, ਇਹ ਤੈਨੂੰ ਦੇਣੀ ਆ ਤੁਹਾਨੂੰ ਇੱਕ।
ਹਾਂ ਉਹ ਹੈਵੀ ਆ ਨਾ। ਮੈਨੂੰ ਨਾ ਨਾ ਤੂੰ ਹੀ ਰੱਖ ਲੈ, ਮੈਂ ਕੀ ਕਰਨੀ ਆ।
ਹਾਂ ਇਹ ਦੇਣਾ ਨਹੀਂ ਹੈਗੀ ਆਪਣੇ ਕੋਲ ਬੱਕਰੀ, ਹੁਣ ਮੈਨੂੰ ਪਤਾ ਲੱਗਾ ਹੈਗੀ ਆ।
ਨਾ ਮੇਰੇ ਲਈ ਬੱਕਰੀਆਂ ਨਹੀਂ ਹੈਗੀਆਂ।
ਉਹ ਇੱਧਰ ਤਾਂ ਨਹੀਂ ਜਾਂਦੀ ਤੁਹਾਡੀ ਆਵਾਜ਼ ਜਾਊ ਉਧਰ।
ਲੈ ਵੀ ਮਿੱਤਰੋ, ਪਤੀਲੀ ਆ 1200 ਰੁਪਏ ਦੀ। ਹਾਂ ਜਾਊਗੀ। ਤੇ ਦੇਖ ਸਕਦੇ ਹੋਗੇ ਹੋਰ ਕੀ ਕੀ ਆ ਬਈ।
ਆ ਵੀ ਨੇ ਜੀ, ਆ ਘੋੜਾ ਨੇ ਜੀ, ਆਹ ਸੋਟੀਆਂ ਤੇ ਲਾਉਣ ਵਾਲੇ ਛੰਬ
ਲੈ ਵੀ ਆਹ ਸੋਟੀਆਂ ਤੇ ਲਾਉਣ ਵਾਲੇ ਨੇ ਘੋੜੇ ਨੇ ਇਕੱਲੇ ਕੋ ਹੋਰ ਵੀ ਆ ਕੁਛ?
ਪਿੱਤਲ ਦੇ। ਹੋਰ ਵੀ ਨੇ ਜੀ, ਆਹ ਪੋਲਰੇ, ਇਹ ਵੀ ਛੰਬ ਆਈ ਸੋਟੀ ਤੇ ਚੜਾਉਣ ਨੂੰ।
ਇਹ ਕਾਹਦੇ ਨੇ? ਅੱਛਾ ਇਹ ਵੀ ਹੋਰ ਕੀ ਇਹਦੇ ਵਿੱਚ?
ਇਹ ਆ ਟੱਲੀਆਂ ਨੇ ਜੀ,
ਲੈ ਵੀ ਮਿੱਤਰੋ ਦੇਖ ਸਕਦੇ ਹੋ ਇੰਨਾ ਕੁਛ ਹੁੰਦਾ।
ਆ ਗੱਟ ਨੇ ਜੀ, ਆ ਗੱਲ ਹਾਂ ਗੱਟ।
ਲੈ ਵੀ ਆਹ ਗੱਠਾਂ ਜਿਹੀਆਂ ਆ ਗਈਆਂ। ਹਾਂ ਘੁੰਗਰੂ ਹੁੰਦੇ।
ਉਹ ਦਾ ਨੇ ਜੀ ਦਰਖਤ ਛਾਂਗਣ ਵਾਲੇ। ਯਾਰ
ਲੈ ਵੀ ਸਾਰਾ ਕੁਝ ਹੀ ਮਿਲਦਾ ਬਾਈ ਹਨਾ। ਜੇ ਤੁਸੀਂ ਇਹ ਵੀ ਲੈਣਾਗਾ ਤਾਂ ਮੰਡੀ 'ਚ ਆ ਸਕਦੇ ਹੋ।
ਪੰਗਾ ਮਹਿਕਮੇ ਵਾਲੇ ਵੀ ਪਾਉਣ, ਮਹਿਕਮੇ ਵਾਲੇ ਦੇਖ ਲੈਂਦੇ ਨੇ, ਪੰਗਾ ਪਾਉਂਦੇ ਨੇ ਪੰਗਾ ਪਾਉਂਦੇ।
ਮਹਿਕਮੇ ਵਾਲੇ ਕੁਛ ਨਹੀਂ ਕਹਿੰਦੇ ਕਿ ਚਲੋ ਠੀਕ ਆ ਬਾਈ, ਧੰਨਵਾਦ। ਨਾਲੇ ਡਰਦਾ ਨਾਲੇ ਵੀਡੀਓ ਬਣਾਉਣਾ। ਚਲੋ ਬਾਈ, ਤੇ ਇੱਕ ਬਾਬਾ ਬੈਠਾ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਕਿਹੜੀ ਕਿਆ ਤੋਂ ਜੀ?
ਕਿੱਥੋਂ ਆਇਆ ਬਾਬਾ? ਹੇੜੀ ਕਿਆਂ ਤੋਂ।
ਹਾਂਜੀ,
ਬਾਬਾ ਇੱਕ ਹੋਰ ਆਉਂਦਾ ਸੀ ਨਾ ਪਹਿਲਾਂ, ਹੇੜੀ ਕਿਆਂ ਤੋਂ ਹੋਰ ਵੀ ਨੇ?
ਹਾਂ, ਮੇਰਾ ਭਾਈ ਆ।
ਅੱਛਾ ਭਾਈ ਆ ਬਾਈ, ਦੇਖ ਸਕਦੇ ਹੋ ਝੋਲੇ ਹਨਾ, ਥਣਾਂ ਦੇ ਉੱਪਰ ਪਾਉਣ ਵਾਸਤੇ ਬਈ ਝੋਲੇ ਹੁੰਦੇ ਨੇ ਬਾਬੇ ਕੋਲ, ਰੱਸੀਆਂ ਹੁੰਦੀਆਂ ਨੇ, ਦੇਖ ਸਕਦੇ ਹੋਗੇ। ਕਿਹੜੀ ਕਿਹੜੀ ਮੰਡੀ ਜਾਂਦੇ ਬਾਬਾ?
ਇੱਥੇ ਵੀ ਆਉਂਦੇ ਹਾਂ, ਤੁੰਗਵਾਲੇ ਵੀ ਜਾਂਦੇ ਹਾਂ ਅਤੇ ਹਾਂ, ਵੱਡੇ ਵੀ ਲਾਉਂਦੇ ਹਾਂ।
ਹਾਂ ਦੂਜੇ ਵੱਡੇ ਮੇਲੇ ਲਾਉਣੇ ਹੁੰਦੇ ਹੋ? ਵੱਡੇ ਮੇਲੇ ਵੀ ਲਾਉਣੇ ਹੁੰਦੇ ਹੋ ਨਾ, ਵਧੀਆ ਫਾਇਦਾ ਹੁੰਦਾ ਮੰਡੀਆਂ ਨਾਲ ਹਨਾ।
ਹਾਂ, ਵਧੀਆ ਮੇਲਿਆਂ 'ਤੇ ਵਧੀਆ ਹੁੰਦਾ।
ਅੱਛਾ ਠੀਕ ਹੈ, ਮੇਲਿਆਂ ਤੇ ਵਧੀਆ ਹੋ ਜਾਂਦਾ ਹੁੰਦਾ।
ਹਾਂ।
ਚੱਲ ਠੀਕ ਹੈ ਬਾਬਾ, ਧੰਨਵਾਦ ਬਾਈ।
ਅੱਛਾ ਜੀ।
ਦੇਖ ਸਕਦੇ ਹੋਗੇ ਮੰਡੀ ਦੇ ਨਾਲ ਕਿੰਨੇ ਵੀਰਾਂ ਦਾ ਰੁਜ਼ਗਾਰ ਜਿਹੜਾ ਜੁੜਿਆ ਹੋਇਆ। ਨਿਗਾਹ ਮਾਰਦੇ ਬੱਬੂ ਸਮਾਰ ਕੇ, ਦੇਖ ਸਕਦੇ ਹੋ ਬਾਈ ਇੰਨਾ ਇਕੱਠ ਹੋਇਆ ਮੰਡੀ ਤੇ ਹਨਾ। ਸੌਦੇ ਹੋਈ ਜਾਂਦੇ ਨੇ, ਬੱਕਰੀਆਂ ਵਿਕੀ ਜਾਂਦੀਆਂ ਨੇ, ਸਾਰਾ ਕੁਝ ਕੰਮ ਚੱਲੀ ਜਾਂਦਾ ਹਨਾ। ਭੇਡਾਂ ਬਈ, ਭੇਡਾਂ ਦਿਖਾ ਦੇ। ਕਿਹਦੀਆਂ ਨੇ ਬਈ ਭੇਡਾਂ? ਆਪਣੀਆਂ ਨੇ? ਇਹ ਲਾਪਤਾ ਹੋਈਆਂ ਹੋਈਆਂ ਨੇ। ਚਲੋ ਚੱਲੀਏ। ਲੈ ਵੀ ਦਿਖਾ ਦੇ। ਕੀ ਹਾਲ ਨੇ? ਹੈਂ ਵਧੀਆ। ਕੁੜਤਾ ਪਜਾਮਾ ਦੇਖ ਮੁੰਡੇ ਦਾ, ਸਮਾਰ ਕੇ ਦਿਖਾ ਦੇ ਬਈ। ਪਾਟਿਆ ਪਿਆ ਓਏ, ਆ ਪਾਟਿਆ ਪਿਆ, ਪਾਟਿਆ ਵੀ ਦਿਖਾ ਦੇ। ਉਰੇ ਤਾਂ। ਕੀ ਨਾਮ ਆ ਤੇਰਾ?
ਮੰਡੀ।
ਮਨਦੀਪ। ਲੈ ਖੜਤਾ, ਲੈ ਵੀ ਆਹ ਦੇਖ ਸਕਦੇ ਹੋਗੇ, ਇਹ ਵੀ ਉਰੇ ਆਉਂਦੇ ਨੇ ਮੰਡੀ ਤੇ। ਕਿੰਨਾ ਟਾਈਮ ਹੋ ਗਿਆ ਮੰਡੀ ਤੇ ਆਉਂਦੇ ਨੂੰ?
ਇਹ ਹਜੇ ਹੀ ਆਏ ਆ।
ਹਜੀ ਆਇਆ, ਠੀਕ ਆ। ਪਹਿਲਾਂ ਨਹੀਂ ਕਦੇ ਆਇਆ ਮੰਡੀ ਤੇ? ਕੌਣ ਹੁਣ ਅੱਗੇ ਵੀ?
ਹੁਣ।
ਕਿੰਨੀ ਉਮਰ ਹੋ ਗਈ?
10 ਸਾਲ ਦਾ।
10 ਸਾਲ ਦੀ, ਠੀਕ ਆ। ਪੜ੍ਹਦਾ ਨਹੀਂ ਹੈਗਾ?
ਜਾਨਾ।
ਜਾਣਾ ਹੁੰਨਾ। ਕਿਹੜੀ ਕਲਾਸ ਚ ਆ?
ਪਹਿਲੀ ਚ।
ਪਹਿਲੀ ਚ? ਪਹਿਲੀ ਚ ਆ 10 ਸਾਲ ਦਾ ਪਹਿਲੀ ਚ ਦੱਸ ਲੈ। ਹੈਂ ਉਹ ਲੇਟ ਲੱਗਿਆ ਸੀਗਾ। ਇਹ ਵੀ 10 ਸਾਲ ਦਾ ਪਹਿਲੀ ਚ ਆਏ, ਦੇ ਸਕਦੇ ਹੋ। ਚੱਲ ਠੀਕ ਆ ਪੁੱਤ, ਵਗ ਜਾ। ਲੈ ਵੀ ਆ ਜਾਓ, ਲੈ ਵੀ ਆ ਜਾਓ ਮਿੱਤਰੋ।
ਆ ਮੰਡੀ 'ਚ ਖਾਣਾ ਪੀਣਾ ਵੀ ਹੁੰਦਾਗਾ, ਪੰਮੇ ਦਾ ਢਾਬਾ ਮੰਡੀ ਦੇ ਵਿੱਚ। ਕਿਉਂ ਪੰਮੇ? ਪੰਮੇ ਕੀ ਹਾਲ ਨੇ? ਚੱਲੀ ਜਾਂਦਾ ਕੰਮ ਵਧੀਆ? ਲੈ ਵੀ ਦੇ ਸਕਦੇ ਹੋਗੇ। ਪਕੌੜੇ ਹੁੰਦੇ ਨੇ ਤਿੰਨ ਤਰ੍ਹਾਂ ਦੇ ਹੈਂ, ਇੱਕ ਲਾਲ ਪਕੌੜੇ, ਇੱਕ ਹਰੇ ਪਕੌੜੇ ਤੇ ਇੱਕ ਬ੍ਰੈਡ ਪਕੌੜਾ। ਤਿੰਨ ਤਰ੍ਹਾਂ ਦੇ ਪਕੌੜੇ ਬਈ। ਚਾਹ ਵਧੀਆ ਚਾਹ ਹੁੰਦੀ ਆ ਬਈ ਯਾਰ ਪੰਮੇ ਦੇ ਢਾਬੇ ਤੇ ਹਨਾ। ਤੇ ਲੌਂਗੋਵਾਲ ਆਓ ਮੰਡੀ ਤੇ ਬੱਕਰੇ ਬੱਕਰੀਆਂ ਲੈ ਕੇ, ਸਬਜ਼ੀ ਰੋਟੀ ਹੁੰਦੀ ਹੈਗੀ, ਪਕੌੜੇ ਹੁੰਦੇ ਨੇ, ਚਾਹ ਹੁੰਦੀ ਹੈਗੀ, ਠੰਡਾ ਹੁੰਦਾ ਹੈਗਾ ਤੇ ਬਹੁਤ ਕੁਝ ਹੁੰਦਾ ਹੈਗਾ। ਜੇ ਤੁਸੀਂ ਆਓਗੇ ਮੰਡੀ 'ਚ ਬਈ ਭੁੱਖੇ ਨਹੀਂ ਮਰੋਗੇ, ਨਹੀਂ ਗਰੰਟੀ ਆ। ਕਿਉਂ ਪੰਮੇ? ਹਾਂ ਵੀ ਮੰਡੀ ਦੇ ਵਿੱਚ ਬਈ ਆ ਕੇ ਤੇ ਫਾਇਦਾ ਲਓ ਮੰਡੀ ਦਾ ਨਾ। ਲੌਂਗੋਵਾਲ Bakra Mandi ਹੁੰਦੀ ਹੈਗੀ 3, 13 ਤੇ 26 ਤਰੀਕ ਨੂੰ ਹਨਾ। ਬਾਕੀ ਆ ਜਾਓ, ਹੋਰ ਦਿਖਾਉਣੇ ਹੈਗੇ। ਤੇ ਇੱਧਰ ਬਈ ਰੋਟੀਆਂ ਨੂੰ ਹੁੰਦਾ ਇਹਦਾ ਜੁਗਾੜ ਕਰਿਆ ਹੋਇਆ। ਬਾਕੀ ਆਪਾਂ ਆ ਜਾ ਹੋਰ ਦਿਖਾਉਣਾ, ਗੱਲਬਾਤ ਕਰਦੇ ਆਂਗੇ। ਇਹਨੇ ਖਾਸੇ ਵੇਚਤੇ ਬੰਦੇ ਨੇ ਅੱਜ। ਕੀ ਹਾਲ ਨੇ? ਸੌਦਾ ਕਰੀ ਜਾਂਦੇ ਨੇ।
ਉਹ ਲੈ ਲਈ 20,000 ਲੈ ਲਈ। ਉਹ ਠੀਕ ਹੋਈ ਗਈ ਹੈ।
ਕਿਹੜੀ ਭਾਸ਼ਾ ਚ ਕਰਦੇ ਨੇ ਸੌਦਾ?
ਇਹ
ਅੱਛਾ, ਕਿਹਦਾ ਦਿਖਾਈ?
ਹਾਂ,
ਲੈ ਵੀ ਇਹਦਾ ਸੌਦਾ
ਦੇਖ, ਠੀਕ ਆ ਕਿ ਨਹੀਂ? ਬੱਕਰੀ ਹੈ ਨਹੀਂ ਹੈਗੀ ਕੰਮ ਦੀ ਹੈ।
ਕੰਮ ਦੀ ਨਹੀਂ ਹੈਗੀ। ਤੁਹਾਨੂੰ ਪਤਾ ਹੋਊ ਵੀ ਮੈਂ ਕਿਵੇਂ ਕਹਿ ਸਕਦਾ ਕੁਝ ਇਹਦੇ ਬਾਰੇ ਹੁਣ। ਹੈਂ।
ਲੈ ਲੈ ਭਈਆ, ਵੱਡਾ ਲੈ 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 ਨਗਦ ਖਰਾ ਪਰ ਕਰ ਲੈ, ਪੰਜ ਸੌਦੇ ਕਰ ਲੈ, ਤਿੰਨ ਵੇਚਤੇ,
ਕਿੰਨੇ ਸੌਦੇ ਕਰ ਲਏ ਬਈ ਅੱਜ? ਕਿੰਨੇ ਸੌਦੇ ਕਰ ਲਏ? ਪੰਜ ਸੌਦੇ ਕਰ ਲਏ, ਠੀਕ। ਤਿੰਨ ਵੇਚਤੇ, ਅੱਠ ਹੋ ਗਏ ਫਿਰ ਤਾਂ।
ਅੱਠ ਸੌਦੇ, ਅੱਠ ਦੇ।
ਲੈ ਵੀ ਅੱਠ ਸੌਦੇ ਕਰ ਲਏ ਹਨਾ।
ਹਾਂ,
ਵਧੀਆ ਫਾਇਦਾ ਹੁੰਦਾ ਮੰਡੀ ਜਾ ਕੇ ਬਈ।
ਐ ਚੱਲ ਫਾਇਦਾ ਵਧੀਆ ਹੀ ਹੁੰਦਾ ਜਦ ਕੰਮ ਕਾਰੋਬਾਰ ਚਲਾਉਣਾ ਜਿਹੜਾ, ਵਧੀਆ ਹੀ ਹੁੰਦਾ, ਕੋਈ ਮਾੜਾ ਕੰਮ ਨਹੀਂ ਹੁੰਦਾ ਕੋਈ ਕਰਕੇ ਦੇਖ।
ਹਾਂ, ਵਧੀਆ ਹੁੰਦਾ ਹਨਾ। ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ। ਆ ਜਾ ਬੱਬੂ। ਲੈ ਵੀ ਆ ਜਾਓ ਮਿੱਤਰੋ ਹਨਾ। ਬਾਕੀ ਮੰਡੀ ਹੁੰਦੀ ਆ ਬਾਈ 3, 13 ਤੇ 26 ਤਰੀਕ ਨੂੰ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਜ਼ਰੂਰ ਪਹੁੰਚਿਆ ਕਰੋ ਬਾਈ। ਮਹੀਨੇ ਦੇ ਵਿੱਚ ਤਿੰਨ ਵਾਰ ਮੰਡੀ ਹੁੰਦੀ ਹੈਗੀ ਇਹ। ਧੰਨਵਾਦ ਜੀ।